ਦਿਲ ਪਾਣੀ ਵਾਂਗੂ ਸਾਫ਼ ਨੀ ਤਾਂ ਨਹੀਂਓ ਖੋਟੀਆਂ, ਸੈਣੀ ਪੀਵੀ ਤੇਰਾ ਨਾਮ, ਮੇਰਾ ਪਿੰਡ ਚੋਟੀਆਂ।
I know you told your friend you're not okay.
ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to another video. ਤੇ ਜਿਵੇਂ ਕਿ ਤੁਹਾਡੇ ਨਾਲ ਪ੍ਰੋਮਿਸ ਕਰਿਆ ਸੀਗਾ ਕਿ ਆਪਾਂ ਮਤਲਬ ਡੇਲੀ ਵਲੌਗ ਪਾਇਆ ਕਰਾਂਗੇ। ਅੱਜ ਤਿੰਨ ਸੌ ਪੈਂਹਠ ਡੇ ਦਾ ਮਤਲਬ ਪਹਿਲਾ ਦਿਨ ਹੈ, ਪਹਿਲੇ ਦਿਨ ਵਲੌਗ ਚੱਲ ਰਿਹਾ ਅੱਜ ਆਪਣਾ। ਲਾ ਲਓ ਵੀ ਇੱਕ ਤਾਂ ਇੱਕ ਹਿਸਾਬ ਦੀ ਆਪਾਂ ਨੇ ਸ਼ੁਰੂਆਤ ਹੀ ਕੀਤੀ ਹੈ ਦੁਬਾਰਾ ਤੋਂ। ਤੇ ਪਹਿਲੇ ਦਿਨ ਅੱਜ ਮੈਂ ਤੁਹਾਨੂੰ ਦੱਸਦਾ, ਕਈ ਮਿੱਤਰਾਂ ਨੇ ਕਮੈਂਟ ਕੀਤੇ ਸੀ, ਕਹਿੰਦੇ ਬਈ ਤੂੰ ਬਾਹਰ ਗਿਆ ਸੀਗਾ ਐਵੇਂ ਹੈ ਨਾ, ਤੇ ਵੀ ਕੀ ਬਣਿਆ ਕੀ ਨਾ। ਉਹ ਚੀਜ਼ ਚਲੋ ਮੈਂ ਅਗਲੇ ਵਲੌਗ 'ਚ ਦੱਸੂਗਾ ਤੁਹਾਨੂੰ। ਤੇ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਮੈਂ ਪਿਓਰ ਵੈਜੀਟੇਰੀਅਨ ਆ ਇੱਕ ਹਿਸਾਬ ਦਾ ਲਾ ਲੈ, ਆਂਡਾ ਨਾ ਮੀਟ ਕੁਛ ਵੀ। ਤੇ ਤੁਸੀਂ ਯਕੀਨ ਕਰੋਗੇ ਕਿ ਮੈਂ ਗਾਂ ਦਾ ਮੀਟ ਖਾ ਚੁੱਕਿਆ, ਗਾਂ ਦਾ ਮੀਟ ਖਾ ਚੁੱਕਿਆ ਮੈਂ। ਤੇ ਤੁਸੀਂ ਇਹ ਚੀਜ਼ 'ਤੇ ਯਕੀਨ ਕਰੋਗੇ? ਮੈਨੂੰ ਵੀ ਨਹੀਂ ਆਉਂਦਾ ਹੈਗਾ ਯਕੀਨ, ਕਿਉਂਕਿ ਮੈਂ ਵੀ ਜਾਣੇ 'ਚ ਨਹੀਂ ਖਾਧਾ ਹੈਗਾ, ਅਣਜਾਣੇ 'ਚ ਹੀ ਖਾਧਾ। ਤੇ ਇਹਦੇ ਵਿੱਚ ਮੈਂ ਤੁਹਾਨੂੰ ਪੂਰੀ ਗੱਲਬਾਤ ਦੱਸਦਾ, ਬਣੇ ਰਹੀਓ ਐਂਡ ਤੱਕ ਵੀਡੀਓ 'ਚ। ਤੇ ਗੱਲ ਕੀ ਹੋਈ, ਜਦੋਂ ਮੈਂ ਬਾਹਰੇ ਸੀਗਾ, ਬਾਹਰੇ ਗਿਆ ਹੋਇਆ ਸੀਗਾ ਤਾਂ ਸਾਊਥ ਕੋਰੀਆ ਜਦੋਂ ਮੈਂ ਜੇਲ੍ਹ 'ਚ ਸੀਗਾ, ਉੱਥੇ ਤਿੰਨ ਚਾਰ ਦਿਨ ਅਸੀਂ ਕੱਟੇ ਨੇ ਜੇਲ੍ਹ 'ਚ। ਅਤੇ ਉੱਥੇ ਮਤਲਬ ਸਾਨੂੰ ਖਾਣਾ ਦਿੱਤਾ ਜਾਂਦਾ ਸੀ ਜਿਹੜਾ ਉਹ ਚੌਲ ਜਿਹੇ ਹੁੰਦੇ ਸੀਗੇ, ਮਤਲਬ ਉਹਨਾਂ ਦੇ ਹਿਸਾਬ ਨਾਲ ਬਣੇ ਹੋਏ ਸੀ, ਉਹ ਇੰਡੀਆ ਦੇ ਸਟਾਈਲ ਨਾਲ ਵੀ ਨਹੀਂ ਸੀਗੇ। ਅਤੇ ਕੋਕੋਨਟ ਦੇ ਆਇਲ 'ਚ ਬਣੇ ਹੁੰਦੇ ਸੀਗੇ ਉਹ। ਇੰਨੇ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਆਪਾਂ ਨੂੰ ਪਸੰਦ ਨਹੀਂ ਸੀਗੇ, ਕਿਸੇ ਨੂੰ ਵੀ ਨਹੀਂ ਪਸੰਦ ਸੀਗੇ, ਮੈਨੂੰ ਛੱਡੋ, ਜਿਹੜੇ ਵੀ ਉੱਥੇ ਬੰਦੇ ਸੀਗੇ ਸਾਡੇ ਨਾਲ, ਕਿਸੇ ਨੂੰ ਵੀ ਪਸੰਦ ਨਹੀਂ ਸੀ। ਅਤੇ ਉੱਥੇ ਜਿਹੜੇ ਮੇਰੇ ਨਾਲ ਬੰਦੇ ਸੀਗੇ, ਕਈ ਚਾਈਨਾ ਦੇ ਵੀ ਸੀਗੇ, ਕਈ ਇੰਡੋਨੇਸ਼ੀਆ ਦੇ ਸੀਗੇ, ਠੀਕ ਹੈ, ਅਤੇ ਕਈ ਹੋਰ ਕੰਟਰੀਆਂ ਦੇ ਸੀਗੇ। ਅਤੇ ਹੁਣ ਮੈਂ ਵੀਡੀਓ ਦਿਖਾ ਰਿਹਾ, ਨਾਲ ਨਾਲ ਤੁਸੀਂ ਦੇਖਦੇ ਰਹੀਓ। ਅਤੇ ਉੱਥੇ ਕੀ ਹੋਇਆ, ਉਹ ਸਾਨੂੰ ਚੌਲ ਦੇ ਤੇ ਮਤਲਬ, ਅਤੇ ਆਲੂ ਦੀ ਟਿੱਕੀ ਦੇਤੀ ਉਹਦੇ ਵਿੱਚ ਪਾਉਣ ਵਾਸਤੇ। ਚਲੋ ਫਿਰ ਵੀ ਉਹ ਗੱਲ ਨਹੀਂ ਬਣੀ ਹੈਗੀ ਖਾਣ ਜੋਗੀ। ਅਤੇ ਬਾਕੀ ਸੂਰ ਸੀਗਾ ਥੋੜ੍ਹਾ ਬਹੁਤ, ਸੂਰ ਦਾ ਸੂਪ ਸੀਗਾ, ਉਹ ਤਾਂ ਮੈਂ ਟੱਚ ਨਹੀਂ ਕੀਤਾ, ਉਹ ਮੈਨੂੰ ਪਤਾ ਸੀਗਾ ਵੀ ਇਹ ਸੂਰ ਹੈ। ਅਤੇ ਕੀ ਹੋਇਆ, ਮਤਲਬ ਮੈਂ ਚੌਲ ਜੇ ਖਾਧੇ ਨਹੀਂ ਹੈਗੇ, ਅੱਧ ਪਚੱਧ ਜਿਹਾ ਛੱਡ ਦਿੱਤਾ। ਅਤੇ ਉਹ ਜਿਹੜੇ ਇੰਡੋਨੇਸ਼ੀਆ ਵਾਲੇ ਸੀਗੇ, ਉਹ ਮਿੱਤਰ ਬਣ ਗਏ ਸੀਗੇ ਇੱਕ ਅੱਧੇ ਦਿਨ 'ਚ। ਅਤੇ ਉਹ ਕਹਿੰਦੇ ਕਹਿੰਦੇ ਬਈ ਨਾਮ ਹੀ ਲੈ ਕੇ ਬੁਲਾਉਂਦੇ ਸੀ ਉਹ ਉੱਥੇ, ਸੈਣੀ ਨਾਮ ਪਤਾ ਲੱਗ ਗਿਆ ਸੀਗਾ ਉਹਨਾਂ ਨੂੰ। ਅਤੇ ਉਹ ਕਹਿੰਦੇ ਵੀ ਸਾਡੇ ਕੋਲ ਮਤਲਬ ਇੱਕ ਤਰ੍ਹਾਂ ਦਾ ਮਸਾਲਾ ਹੈ ਵੀ ਤੂੰ ਉਹ ਭੁੱਕ ਕੇ ਖਾ ਲੈ, ਵੀ ਭੁੱਖਾ ਨਾ ਰਹਿ। ਮੈਨੂੰ ਦੋ ਤਿੰਨ ਦਿਨ ਹੋ ਗਏ ਸੀਗੇ ਮੈਂ ਕੁਛ ਨਹੀਂ ਖਾਇਆ ਸੀਗਾ, ਇਕੱਲੇ ਬਿਸਕੁਟਾਂ 'ਤੇ ਚੱਲ ਰਿਹਾ ਸੀਗਾ, ਮਤਲਬ ਜਿਹੜੇ ਮੈਂ ਘਰੋਂ ਲੈ ਕੇ ਗਿਆ ਸੀਗਾ, ਜੋ ਕੁਛ ਵੀ ਮੈਂ ਸਨੈਕਸ ਵਗੈਰਾ ਮਾੜਾ ਮੋਟਾ ਹੈਗਾ ਸੀਗਾ, ਪੈਕਟ ਪੂਕਟ ਸੀਗੇ, ਭੁਜੀਆ ਭਾਜੀਆ ਜਾਂ ਮਟਰ ਮੁਟਰ ਕੁਛ ਵੀ ਲਾ ਲਓ, ਥੋੜ੍ਹਾ ਬਹੁਤ ਸੀਗਾ, ਉਹ 'ਤੇ ਚੱਲ ਰਿਹਾ ਸੀਗਾ ਮੈਂ। ਅਤੇ ਚਲੋ ਉਹਨਾਂ ਨੇ ਕਿਹਾ ਵੀ ਆਹ ਪਾ ਕੇ ਦੇਖ ਲੈ। ਅਤੇ ਉਹ ਪੈਕੇਟ ਦੇ ਵਿੱਚ ਸੀਗਾ, ਜਿਵੇਂ ਮੰਨ ਕੇ ਚੱਲੋ ਕਿ ਆਪਣੀ ਭੁਜੀਆ ਹੁੰਦੀ ਹੈ, ਐਡੇ ਐਡੇ ਕੁ ਟੁਕੜੇ ਸੀਗੇ, ਨੂਣ ਮਿਰਚਾਂ ਪਾਈਆਂ ਹੋਈਆਂ। ਅਤੇ ਉਹ ਦੇਖਣ ਨੂੰ ਵੀ ਕਿਤੇ ਆਪਾਂ ਕਹਿ ਨਹੀਂ ਸਕਦੇ ਮੀਟ ਲੱਗ ਰਿਹਾ, ਕਿਉਂਕਿ ਮੈਂ ਕਦੇ ਦੇਖਿਆ ਨਹੀਂ ਸੀਗਾ ਗਾਂ ਦਾ।
You can say Indonesian and Korean Korean food mix.
Yes.
Yes, yes.
Indonesian.
Will put on my YouTube, okay?
Okay, okay, good, good, good.
ਹੋਏ ਮਿੱਤਰੋ, ਆਪਣੇ ਫਰੈਂਡ ਮਿਲੇ ਸੀ ਇੰਡੋਨੇਸ਼ੀਅਨ, ਇਹ ਵੀਹ ਪੱਚੀ ਬੰਦੇ ਨੇ ਤੇ ਇੱਥੇ ਆਪਾਂ ਖਾ ਰਹੇ ਹਾਂ ਖਾਣੇ ਆ। ਬਾਈਆਂ ਨੇ ਦਿੱਤਾ ਆਪਾਂ ਨੂੰ ਇਹ ਚੀਜ਼, ਇਹਨਾਂ ਦੀ ਮਸ਼ਹੂਰ ਚੀਜ਼ ਆ, ਫੇਮਸ ਚੀਜ਼ ਉਹਨਾਂ ਦੀ ਕੁਛ ਨਾ ਕੁਛ, ਬਟ ਮੈਨੂੰ ਨਹੀਂ ਪਤਾ ਕੀ ਹੈ।
Bisa kan bahasa kok tak kok.
The Indian food uh, I give you, you like? No, too much.
Yes, hot.
That time hot, too too too
Hot.
No, no.
hot, yeah.
No, no, hot.
You don't like?
Don't.
Don't.
Okay.
I don't like. No.
Don't, don't, don't like.
ਹੂੰ
ਲੰਗਰ ਚੱਲਾ ਲੰਗਰ
Not like.
ਇਹ ਦੇਖ ਬਾਈ, ਸਿਰਾ ਬਣ ਗਈ।
ਲੰਗਰ।
ਹੂੰ ਆਗੇ ਖਾ ਕੇ ਦੇਖ ਉਰੇ ਆ।
ਨਾ ਨਾ।
Hmm, ora ngomong ket mau lho kowe. Lek guru arepe mangan ngono ae.
ਹੂੰ try.
I'm not like.
Okay.
Entek no, aku tak mangan kentangnya. Bisa kan dah kono.
Wait, wait.
Oke, oke.
ਅਸੀਂ ਲੂਡੋ ਖੇਡ ਰਹੇ ਹਾਂ ਲੋ ਬਈ, ਟਾਈਮ ਪਾਸ ਵਾਸਤੇ। ਬੰਦਾ ਮਿਲਿਆ ਸੀ ਆਪਾਂ ਨੂੰ, ਇਹ ਆਪਣਾ ਬਾਈ ਪੰਜਾਬੀ ਉਹ ਆ ਤੇ ਨਾਲ ਵਾਲਾ ਬੰਦਾ। ਉਹ ਠੀਕ ਹੈ, ਜਿਵੇਂ ਵੀ ਰਿਹਾ ਟੂਰ ਯਾਦਗਾਰ ਬਣ ਗਈ ਇੱਕ ਤਰ੍ਹਾਂ ਦੀ, ਬਾਕੀ ਦੇਖੀ ਜਾਊਗੀ ਅੱਗੇ ਕੀ ਬਣਦਾ। ਮੀਟ ਆਪਾਂ ਮੀਟ ਦੇਖ ਸਕਦੇ ਹਾਂ ਵੀ ਹਾਂ ਚੱਲ ਐਡੇ ਐਡੇ ਪੀਸ ਹੁੰਦੇ ਨੇ, ਕਈ ਖਾ ਰਹੇ ਨੇ, ਉੱਥੋਂ ਪਤਾ ਲੱਗਦਾ ਵੀ ਉਹ ਮੀਟ ਹੈ। ਬਟ ਇਹ ਹਿਸਾਬ ਨਾਲ ਨਹੀਂ ਪਤਾ ਲੱਗਦਾ ਸੀਗਾ ਕਿ ਇਹ ਮਤਲਬ ਭੁਜੀਆ ਦੀ ਤਰ੍ਹਾਂ ਯਾਰ ਉਹਨੂੰ ਮਤਲਬ ਬਰੀਕ ਕਰਕੇ ਉਹਨਾਂ ਨੂੰ ਸੁਕਾ ਕੇ ਉੱਤੇ ਮਸਾਲੇ ਮਸੂਲੇ ਲਾ ਕੇ ਉਹਨਾਂ ਨੇ ਇੱਕ ਹਿਸਾਬ ਦਾ ਆਪਦਾ ਮਸਾਲਾ ਤਿਆਰ ਕਰਿਆ ਹੋਇਆ ਸੀਗਾ, ਜਿਵੇਂ ਆਪਾਂ ਮੈਗੀ ਮਸਾਲਾ ਪਾ ਲੈਂਦੇ ਹਾਂ ਇਹ ਚੀਜ਼ ਦੀ ਹੈ ਨਾ, ਇਹ ਚੀਜ਼ ਦੀ ਤਰ੍ਹਾਂ। ਅਤੇ ਚਲੋ ਉਹਨਾਂ ਨੇ ਫੜਾਤਾ ਮੈਨੂੰ ਪੈਕਟ, ਉਹ 'ਤੇ ਕੁਛ ਵੀ ਹਾਲਾਂਕਿ ਆਪਣੀ ਲੈਂਗੁਏਜ 'ਚ ਨਹੀਂ ਲਿਖਿਆ ਸੀਗਾ ਵੀ ਇਹ ਬੀਫ ਹੈ ਜਾਂ ਗਾਂ ਦਾ ਮੀਟ ਹੈ, ਕਿਉਂਕਿ ਉਹਨਾਂ ਦੀ ਇੰਡੋਨੇਸ਼ੀਅਨ ਜਿਹੜੀ ਵੀ ਲੈਂਗੁਏਜ ਹੈ ਉਹਦੇ ਵਿੱਚ ਸੀਗਾ ਉਹ, ਮੈਨੂੰ ਪਤਾ ਵੀ ਲੱਗ ਜਾਂਦਾ ਜੇ ਮੈਂ ਦੇਖਦਾ। ਬਟ ਮੈਂ ਉਹਨੂੰ ਪਾ ਲਿਆ ਚਲੋ ਚੌਲਾਂ 'ਤੇ ਅਤੇ ਮੈਂ ਖਾ ਵੀ ਗਿਆ। ਉਹਦੇ ਵਿੱਚ ਮੈਨੂੰ ਪਤਾ ਹੀ ਨਹੀਂ ਲੱਗਿਆ ਹੈਗਾ ਵੀ ਹਾਂ ਕੀ ਸੀਗਾ ਕੀ ਨਾ, ਮੈਂ ਖਾ ਗਿਆ। ਚਲੋ ਜਿਹੜਾ ਨਾਲ ਦਾ ਮੁੰਡਾ ਸੀਗਾ, ਮੈਂ ਉਹਨੂੰ ਪੁੱਛਿਆ ਮੈਂ ਖਾਏਗਾ? ਉਹ ਕਹਿੰਦਾ ਨਾ ਯਾਰ, ਕਹਿੰਦਾ ਮੈਨੂੰ ਤਾਂ ਭੁੱਖ ਨਹੀਂ ਹੈਗੀ, ਕਹਿੰਦਾ ਮੈਂ ਤਾਂ ਬਿਸਕੁਟ ਵਗੈਰਾ ਖਾ ਲਏ ਚਾਹ ਨਾਲ। ਮੈਂ ਠੀਕ ਹੈ ਚਲੋ ਕੋਈ ਗੱਲ ਨਹੀਂ। ਉਸ ਤੋਂ ਜਦ ਸ਼ਾਮ ਨੂੰ ਮਤਲਬ ਇੱਕ ਵਾਰ ਤਾਂ ਖਾ ਲਏ ਅਸੀਂ ਦਿਨੇ, ਅਤੇ ਸ਼ਾਮ ਨੂੰ ਫੇਰ ਉਹੀ ਖਾਣਾ ਰਿਪੀਟ ਹੋਇਆ ਅਤੇ ਫੇਰ ਉਹ ਕਹਿੰਦੇ ਕਹਿੰਦੇ ਪਾ ਲੈ। ਉਸ ਤੋਂ ਬਾਅਦ ਮੈਂ ਉਹਨੂੰ ਜਿਹੜਾ ਨਾਲ ਦਾ ਮੁੰਡਾ ਸੀਗਾ ਯੂਪੀ ਦਾ, ਉਹਨੂੰ ਫੇਰ ਕਿਹਾ ਮੈਂ ਲੈ ਤੂੰ ਵੀ ਪਾ ਲੈ, ਮੈਂ ਮੈਂ ਖਾਏ ਸੀਗੇ ਚਲੋ ਠੀਕ ਨੇ, ਮੈਂ ਦੁਪਹਿਰੇ ਖਾਧੇ ਸੀਗੇ ਚੌਲ ਵੀ ਠੀਕ ਨੇ, ਤੂੰ ਵੀ ਖਾ ਲੈ। ਉਹ ਕਹਿੰਦਾ ਨਾ। ਉਹ ਚੱਲ ਉਹਦਾ ਜੀ ਹੋਇਆ, ਕਹਿੰਦਾ ਯਾਰ ਸੱਚੀ ਵਧੀਆ ਸੀ? ਮੈਂ ਹਾਂ ਸੱਚੀ ਵਧੀਆ ਸੀ। ਅਤੇ ਉਹ ਕਹਿੰਦਾ ਚੱਲ ਮੈਨੂੰ ਪੈਕਟ ਫੜਾ, ਉਹ ਤੋਂ ਫੜ ਕੇ ਮੈਂ ਪੈਕਟ ਫੜਾਤਾ। ਜਦੋਂ ਉਹਨੇ ਦੇਖਿਆ ਉਹਦੇ ਪਿੱਛੇ ਮਤਲਬ ਥੋੜ੍ਹਾ ਜਿਹਾ ਅੰਗਰੇਜ਼ੀ ਲਿਖਿਆ ਸੀਗਾ, ਜਮੀ ਇੱਕ ਲਾਈਨ ਕੁ ਉੱਥੇ ਬੀਫ ਲਿਖਿਆ ਸੀਗਾ ਵੀ ਗਾਂ ਦਾ ਮੀਟ ਹੈ ਇਹ, ਥੋੜ੍ਹਾ ਜਿਹਾ ਲਿਖਿਆ ਸੀਗਾ, ਥੋੜ੍ਹੀ ਫੋਟੋ ਬਣਾਈ ਸੀ, ਕਿਉਂਕਿ ਮੈਂ ਤਾਂ ਨੋਟ ਕਰਿਆ ਨਹੀਂ ਸੀਗਾ। ਉਹ ਖਾਣ ਤੋਂ ਪਹਿਲਾਂ ਉਹਨੇ ਨੋਟ ਕਰ ਲਿਆ। ਉਹ ਬਾਹਮਣ ਸੀਗਾ ਪਿਓਰ, ਮਤਲਬ ਪੰਡਤ ਸੀਗਾ, ਅਤੇ ਚਲੋ ਉਹਨੇ ਨੋਟ ਕਰ ਲਿਆ। ਉਸ ਤੋਂ ਬਾਅਦ ਜਦੋਂ ਉਹਨੇ ਮੈਨੂੰ ਦੱਸਿਆ, ਕਹਿੰਦਾ ਯਾਰ ਤੂੰ, ਕਹਿੰਦਾ ਤੈਨੂੰ ਮੀਟ ਖਵਾ ਤਾ ਇਹਨਾਂ ਨੇ ਗਾਂ ਦਾ। ਅਤੇ ਫਿਰ ਮੈਂ ਚਲੋ ਉਹਨਾਂ ਨੂੰ ਵੀ ਕਿਹਾ, ਮੈਂ ਯਾਰ ਇਹ ਮਤਲਬ ਵੀ ਸਾਡੇ ਖਾਂਦੇ ਨਹੀਂ ਹੁੰਦੇ ਹੈਗੇ। ਅਤੇ ਉਹ ਕਹਿੰਦੇ ਵੀ ਸਾਡੇ ਤਾਂ ਕੋਈ ਦਿੱਕਤ ਨਹੀਂ ਹੈਗੀ, ਮਤਲਬ ਅਸੀਂ ਤਾਂ ਐਨ ਜੀ ਚਾਹ ਕੇ ਖਾਂਦੇ ਹਾਂ ਇਹਨੂੰ, ਕੋਈ ਚੱਕਰ ਹੀ ਨਹੀਂ ਹੈਗਾ ਸਾਡੇ ਤਾਂ ਇੰਡੋਨੇਸ਼ੀਆ 'ਚ ਕਹਿੰਦੇ, ਬਾਕੀ ਹੋਰ ਕਿਸੇ ਕੰਟਰੀਆਂ 'ਚ ਵੀ ਨਹੀਂ ਹੈਗਾ। ਮੈਂ ਹੋਰ ਕਿਤੇ ਚਾਈਨਾ ਵਗੈਰਾ ਸਾਰੇ ਦੇਖਿਆ, ਸਾਰੇ ਖਾਂਦੇ ਨੇ, ਬਟ ਉਸ ਟਾਈਮ ਮੈਨੂੰ ਪਤਾ ਨਹੀਂ ਲੱਗਿਆ ਸੀਗਾ। ਅਤੇ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਯਾਰ ਸਾਡੇ ਨਹੀਂ ਖਾਂਦੇ ਹੈਗੇ। ਉਹ ਕਹਿੰਦੇ ਸਾਡੇ ਤੋਂ ਗਲਤੀ ਹੋ ਗਈ ਵੀ ਤੈਨੂੰ ਚਲੋ ਜਿਵੇਂ ਵੀ ਤੁਹਾਡਾ ਧਰਮ ਹੈ ਜਾਂ ਕੁਛ ਵੀ ਹੈ ਨਾ, ਤਾਂ ਮੈਂ ਚਲੋ ਕੋਈ ਗੱਲ ਨਹੀਂ। ਉਹਨਾਂ ਨੇ ਕਿਹਾ, ਕਹਿੰਦੇ ਯਾਰ ਸਾਡੇ ਤੋਂ ਗਲਤੀ ਹੋ ਗਈ ਵੀ ਅਸੀਂ ਦੱਸਣਾ ਸੀਗਾ, ਸਾਨੂੰ ਨਹੀਂ ਪਤਾ ਵੀ ਇੰਡੀਆ 'ਚ ਤੁਸੀਂ ਖਾਂਦੇ ਹੋ ਜਾਂ ਨਹੀਂ ਖਾਂਦੇ ਹੋ। ਮੈਂ ਚਲੋ ਕੋਈ ਗੱਲ ਨਹੀਂ, ਤੁਸੀਂ ਕਿਹੜਾ ਫਿਰ ਜਾਣ ਕੇ ਮਤਲਬ ਉਹ ਖਵਾਇਆ। ਉਸ ਤੋਂ ਬਾਅਦ 'ਚੋਂ ਪਤਾ ਲੱਗਿਆ, ਉਹਨੂੰ ਮੈਂ ਦੇਖਿਆ ਚੰਗੀ ਤਰ੍ਹਾਂ ਨੋਟ ਕੀਤਾ, ਮਤਲਬ ਐਡੇ ਐਡੇ ਕੁ ਪੀਸ ਆ, ਨਹੁੰ ਤਾਂ ਵੱਡਾ ਹੋਊਗਾ, ਇਹ ਤੋਂ ਵੀ ਘੱਟ, ਮਤਲਬ ਪੀਸ ਜਮਾਂ ਜਿਵੇਂ ਭੁਜੀਆ ਹੁੰਦੀ ਯਾਰ ਆਪਣੀ, ਜਿਵੇਂ ਛੋਟੇ ਛੋਟੇ ਆ ਨਾ, ਉਸ ਹਿਸਾਬ ਨਾਲ ਪੀਸ ਕੱਟੇ ਹੋਏ, ਉਹਦੇ ਉੱਤੇ ਨੂਣ ਮਿਰਚਾ ਜਿਹੜਾ ਵੀ ਉਹਨਾਂ ਦਾ ਮਸਾਲਾ ਮਸੂਲਾ ਉਹ ਲਾਇਆ ਹੋਇਆ। ਅਤੇ ਉਸ ਤੋਂ ਬਾਅਦ ਮਤਲਬ ਮੈਨੂੰ ਪਤਾ ਲੱਗਿਆ ਇਹ ਚੀਜ਼ ਦੀ ਗਲਤੀ ਹੋ ਗਈ ਸੀ ਮੇਰੇ ਤੋਂ। ਅਤੇ ਮਤਲਬ ਉੱਥੇ ਚਾਰ ਕੁ ਦਿਨ ਰਹੇ ਯਾਰ, ਖਾਣਾ ਖੂਣਾ ਤਾਂ ਕੀ ਖਾਣਾ ਸੀਗਾ ਉਹਨਾਂ ਦਾ, ਹੋਰ ਵੀ ਸੂਰ ਸਾਰ ਉਹਨਾਂ ਨੇ ਸੂਪ ਸਾਪ ਬਥੇਰਾ ਦਿੱਤਾ, ਪਰ ਆਪਾਂ ਨੇ ਨਹੀਂ ਖਾਧਾ ਹੈਗਾ। ਅਤੇ ਆਪਾਂ ਪਿਓਰ ਵੈਜੀਟੇਰੀਅਨ ਆ, ਤਾਂ ਕਰਕੇ ਮੈਨੂੰ ਮੀਟ ਮੂਟ ਮੈਂ ਅੱਜ ਵੀ ਨਹੀਂ ਖਾਂਦਾ ਹੈਗਾ, ਜਮਾਂ ਵੀ ਮੈਨੂੰ ਪਸੰਦ ਨਹੀਂ ਹੈਗਾ। ਇਹ ਚੀਜ਼ ਦਾ ਮੈਨੂੰ ਬੜਾ ਆਪਣੇ ਆਪ 'ਚ ਉਹ ਲੱਗਿਆ ਯਾਰ, ਦੁੱਖ ਲੱਗਿਆ ਵੀ ਹਾਂ ਯਾਰ ਨਹੀਂ ਖਾਣਾ ਸੀਗਾ, ਕਿਉਂਕਿ ਮੈਂ ਮਤਲਬ ਐਗਰੀ ਨਹੀਂ ਕਰਦਾ ਹੈਗਾ ਇਹ ਚੀਜ਼ 'ਚ, ਮੈਂ ਬਲੀਵ ਨਹੀਂ ਕਰਦਾ ਵੀ ਆਪਾਂ ਕਿਸੇ ਜੀਵ ਜੰਤੂ ਨੂੰ ਮਾਰ ਕੇ ਖਾਈਏ। ਹਾਲਾਂਕਿ ਮੇਰਾ ਕੋਈ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਮੈਂ ਨਾਸਤਿਕ ਹਾਂ, ਕਿਸੇ ਵੀ ਚੀਜ਼ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ ਹੈਗਾ, ਅਤੇ ਫਿਰ ਵੀ ਮੈਂ ਕਿਸੇ ਜੀਵ ਨੂੰ ਮਤਲਬ ਮਾਰ ਕੇ ਖਾਣ ਦੇ ਹੱਕ 'ਚ ਨਹੀਂ ਹੈਗਾ। ਮੈਂ ਜਮਾਂ ਵੀ ਭੁੱਖਾ ਕੱਟ ਲਿਆ ਉੱਥੇ ਮੈਂ, ਅਤੇ ਹੋਰ ਚੀਜ਼ਾਂ ਬਥੇਰੀਆਂ ਸੀਗੀਆਂ ਉੱਥੇ, ਉਹ ਮੈਂ ਸੂਰ ਸਾਰ ਕੁਝ ਨਹੀਂ ਖਾਧਾ ਹੈਗਾ। ਹਾਲਾਂਕਿ ਇੱਕ ਚਾਈਨਾ ਦੀ ਏਅਰਲਾਈਨ ਸੀਗੀ ਉੱਥੇ, ਮਤਲਬ ਹਰੇਕ ਏਅਰਲਾਈਨ ਦੇ ਵਿੱਚ, ਮਤਲਬ ਜਿਵੇਂ ਮੈਂ ਚੌਦਾਂ ਪੰਦਰਾਂ ਜਹਾਜ਼ਾਂ 'ਚ ਮੈਂ ਟਰੈਵਲ ਕਰ ਲਿਆ, ਮਤਲਬ ਪੰਜ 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 ਕੰਟਰੀਆਂ 'ਚ ਮੈਂ ਟਰੈਵਲ ਕਰ ਲਿਆ, ਅਤੇ ਹਰ ਇੱਕ ਏਅਰਲਾਈਨ 'ਚ ਇੱਕ ਸਾਨੂੰ ਉਹ ਮਿਲਿਆ ਕਿ ਆਪਸ਼ਨ ਮਿਲਿਆ, ਤੁਸੀਂ ਵੈਜੀਟੇਰੀਅਨ ਖਾਣਾ ਜਾਂ ਨੋਨ ਵੈਜ ਖਾਣਾ ਮਤਲਬ। ਅਤੇ ਅਸੀਂ ਮਤਲਬ ਆਈ ਵਾਰੀ ਕਹਿੰਦੇ ਸੀਗੇ ਵੀ ਅਸੀਂ ਮਤਲਬ ਨੋਨ ਵੈਜ ਨਹੀਂ ਖਾਣਾ, ਅਸੀਂ ਵੈਜੀਟੇਰੀਅਨ ਹੀ ਖਾਣਾ। ਸਾਨੂੰ ਕਈ ਕੰਟਰੀਆਂ 'ਚ ਜਿਹੜੀ ਏਅਰਲਾਈਨ ਸੀਗੀਆਂ ਉਹਨਾਂ 'ਚ ਮਿਲਿਆ ਸਾਨੂੰ ਵੈਜੀਟੇਰੀਅਨ ਖਾਣਾ ਮਿਲਿਆ, ਕੋਈ ਦਿੱਕਤ ਨਹੀਂ। ਬਟ ਜੋ ਚਾਈਨਾ ਦੀ ਸੀ, ਜਿਹ 'ਚੋਂ ਅਸੀਂ ਚਾਈਨਾ ਤੋਂ ਟਰੈਵਲ ਕੀਤਾ ਸਾਊਥ ਕੋਰੀਆ ਨੂੰ, ਉਹਦੇ ਵਿੱਚ ਸਿਰਫ ਉਹਨਾਂ ਕੋਲ ਦੋ ਆਪਸ਼ਨ ਸੀਗੀਆਂ। ਅਸੀਂ ਪੁੱਛਿਆ ਕੀ ਕੀ ਆ, ਕਹਿੰਦੇ ਇੱਕ ਤਾਂ ਪੋਕ ਰਾਈਸ ਨੇ, ਮਤਲਬ ਸੂਰ ਵਾਲੇ ਚੌਲ, ਸੂਰ ਦੇ ਮੀਟ ਨਾਲ ਚੌਲ ਨੇ, ਅਤੇ ਇੱਕ ਕਹਿੰਦੇ ਵੀ ਮਤਲਬ ਚਿਕਨ ਰਾਈਸ ਨੇ, ਅਤੇ ਇੱਕ ਕੀ ਕਹਿੰਦੇ ਸੀਗੇ ਆਪਣਾ, ਇੱਕ ਬੀਫ ਵਾਲੇ ਕਹਿੰਦੇ ਸੀਗੇ। ਤਿੰਨ ਚੀਜ਼ਾਂ ਸੀਗੀਆਂ ਅਤੇ ਅਸੀਂ ਤਿੰਨਾਂ ਨੂੰ ਡਿਨਾਈ ਕਰਤਾ। ਅਤੇ ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਕਿ ਹੋਰ ਕੋਈ ਚੀਜ਼ ਹੈਗੀ ਹੈ ਤੁਹਾਡੇ ਕੋਲ, ਮਤਲਬ ਕੋਈ ਵੈਜੀਟੇਰੀਅਨ 'ਚ ਕੋਈ ਫਰੂਟ ਵਗੈਰਾ ਜਾਂ ਕੁਛ ਵੀ। ਤਾਂ ਉਹਨਾਂ ਨੇ ਕੀ ਕੀਤਾ, ਸਾਨੂੰ ਬਿਜ਼ਨਸ ਕਲਾਸ ਦੇ ਵਿੱਚੋਂ ਜਿਹੜੇ ਆਪਣੇ ਬਦਾਮ ਹੁੰਦੇ ਨੇ, ਕਾਜੂ ਹੁੰਦੇ ਨੇ, ਜਿਹੜੇ ਮਸਾਲਾ ਮਸੂਲਾ ਜਿਹਾ ਲਾਇਆ ਹੁੰਦਾ, ਉਹ ਸਾਨੂੰ ਛੇ ਸੱਤ ਪੈਕੇਟ ਦਿੱਤੇ ਉਹਨਾਂ ਨੇ ਅਤੇ ਨਾਲ ਕੋਲਡ ਡਰਿੰਕ ਵਗੈਰਾ ਸਰਵ ਕੀਤਾ ਅਤੇ ਅਸੀਂ ਉਹਦੇ ਨਾਲ ਗੁਜ਼ਾਰਾ ਕੀਤਾ। ਉੱਥੇ ਛੇ ਸੱਤ ਪੈਕਟ ਸੀਗੇ, ਅਸੀਂ ਚਲੋ ਰੱਜ ਗਏ ਸੀਗੇ ਅਤੇ ਬਾਕੀ ਅਸੀਂ ਬਿਸਕੁਟ ਭੁਜੀਆ ਨਾਲ ਸਾਰ ਲਿਆ ਸੀਗਾ। ਕਈ ਕੰਟਰੀਆਂ ਸਾਨੂੰ ਵਧੀਆ ਵੈਜੀਟੇਰੀਅਨ ਮਿਲਿਆ ਸੀਗਾ, ਮਲੇਸ਼ੀਆ ਵਗੈਰਾ ਜਿਹੜੇ ਪੰਜਾਬੀ ਰੈਸਟੋਰੈਂਟ ਹੈਗੇ ਸੀਗੇ ਉੱਥੇ। ਥਾਈਲੈਂਡ ਵੀ ਮਿਲ ਗਿਆ ਸੀਗਾ ਸਾਨੂੰ, ਇੰਡੀਅਨ ਰੈਸਟੋਰੈਂਟ ਸੀਗੇ। ਸ਼੍ਰੀਲੰਕਾ ਵੀ ਮਿਲ ਗਿਆ ਸੀਗਾ, ਉੱਥੇ ਵੀ ਇੰਡੀਅਨ ਰੈਸਟੋਰੈਂਟ ਸੀਗੇ, ਠੀਕ ਹੈ। ਅਤੇ ਸਾਨੂੰ ਕਿੱਥੇ ਕਿੱਥੇ ਦਿੱਕਤ ਹੋਈ? ਆਪਣਾ ਚਾਈਨਾ 'ਚ ਦਿੱਕਤ ਹੋਈ ਅਤੇ ਇੰਡੋਨੇਸ਼ੀਆ 'ਚ ਦਿੱਕਤ ਹੋਈ ਅਤੇ ਸਾਊਥ ਕੋਰੀਆ 'ਚ ਤਾਂ ਚਲੋ ਅਸੀਂ ਜੇਲ੍ਹ 'ਚ ਹੀ ਸੀਗੇ ਚਾਰ ਕੁ ਦਿਨ ਅਤੇ ਉੱਥੇ ਦਿੱਕਤ ਹੋਈ ਬਹੁਤ ਜ਼ਿਆਦਾ। ਅਤੇ ਥਾਈਲੈਂਡ 'ਚ ਵੀ ਸਾਨੂੰ ਮਿਲ ਗਿਆ ਸੀਗਾ, ਕੋਈ ਇੰਡੀਅਨ ਰੈਸਟੋਰੈਂਟ ਮਿਲ ਗਿਆ ਸੀਗਾ, ਉੱਥੇ ਪਰੌਂਠੇ ਪਰੌਂਠੇ ਖਾ ਲਏ ਸੀਗੇ ਅਸੀਂ। ਬਟ ਮੇਨ ਗਲਤੀ ਇੱਥੇ ਰਹਿ ਗਈ ਕਿ ਅਸੀਂ ਉੱਥੇ ਮੈਂ ਬਿਨਾਂ ਦੇਖੇ, ਮਤਲਬ ਬਿਨਾਂ ਜਾਣੇ ਬੁੱਝੇ, ਮੈਂ ਬਸ ਐਂ ਸੀ ਵੀ ਭੁੱਖ ਲੱਗ ਰਹੀ ਸੀ, ਮੈਂ ਚੌਲਾਂ 'ਤੇ ਭੁੱਖ ਗਿਆ, ਉਹ ਚੀਜ਼ ਖਾ ਗਿਆ ਅਤੇ ਉਹਦਾ ਮੈਨੂੰ ਅੱਜ ਵੀ ਮਤਲਬ ਰੈਗਰੈਟ ਹੈ ਕਿ ਮੈਂ ਯਾਰ ਨਹੀਂ ਖਾਣਾ ਸੀਗਾ। ਅਤੇ ਉਹ ਚੀਜ਼ ਦਾ ਮੈਨੂੰ ਕੋਈ ਟੇਸਟ ਵੀ ਨਹੀਂ ਆਇਆ ਹੈਗਾ ਵੀ ਮੈਂ ਤੁਹਾਨੂੰ ਕਹਿ ਦਾਂ ਵੀ ਮੀਟ ਦਾ ਟੇਸਟ ਸੀਗਾ। ਉਹ ਉਹਨਾਂ ਨੇ ਬਣਾਈ ਇਸ ਹਿਸਾਬ ਦਾ ਰੱਖਿਆ ਸੀ, ਜਿਵੇਂ ਛੋਟੇ ਛੋਟੇ ਪੀਸ 'ਚ ਕੱਟ ਕੇ ਉਹਨੂੰ ਸੁਕਾ ਰੱਖਿਆ ਸੀਗਾ, ਉੱਤੇ ਮਸਾਲੇ ਮਸੂਲੇ ਲਾ ਰੱਖੇ ਸੀਗੇ, ਹੈ ਨਾ, ਇਹ ਚੀਜ਼ਾਂ ਕਰਕੇ। ਤਾਂ ਕਰਕੇ ਇਹ ਚੀਜ਼ ਦਾ ਮੈਨੂੰ ਅੱਜ ਵੀ ਦੁੱਖ ਹੈ। ਬਾਕੀ ਅੱਜ ਵੀ ਉਹ ਬੰਦਿਆਂ ਨਾਲ ਗੱਲਬਾਤ ਹੁੰਦੀ ਹੈ, ਸਾਰੇ ਟੱਚ 'ਚ ਨੇ। ਅਤੇ ਜਿਹੜੇ ਵੀ ਇੰਡੋਨੇਸ਼ੀਆ ਵਾਲੇ ਸੀਗੇ, ਚਾਈਨਾ ਵਾਲਿਆਂ ਨਾਲ ਤਾਂ ਨਹੀਂ ਹੁੰਦੀ ਗੱਲਬਾਤ, ਕਿਉਂਕਿ ਚਾਈਨਾ 'ਚ ਇਹ ਚੀਜ਼ਾਂ ਮਤਲਬ ਚੱਲਦੀਆਂ ਨਹੀਂ, ਐਪਸ ਜਿਹੜੀਆਂ ਆਪਣੀਆਂ ਨੇ, ਜਿਹੜੀਆਂ ਲਾ ਲਓ ਇੰਸਟਾਗ੍ਰਾਮ, ਆਪਣਾ ਯੂਟਿਊਬ, ਫੇਸਬੁੱਕ, ਇਹ ਚੀਜ਼ਾਂ ਉੱਥੇ ਬੈਨ ਨੇ। ਅਤੇ ਉਹਨਾਂ ਦਾ ਆਪਣਾ ਹੀ ਮਤਲਬ ਸਿਸਟਮ ਹੈ, ਆਪਣੀ ਸੋਫਟਵੇਅਰ ਨੇ, ਆਪਣੀਆਂ ਹੀ ਐਪਸ ਨੇ ਅਤੇ WhatsApp ਵੀ ਨਹੀਂ ਹੈਗਾ ਉੱਥੇ, ਕੁਛ ਵੀ ਨਹੀਂ ਹੈਗਾ। ਹਾਂ, ਇੱਕ ਚੀਜ਼ ਸੀਗੀ, ਆਪਾਂ ਫੇਸ ਟਾਈਮ ਦੇ ਨਾਲ ਆਪਾਂ ਜੁੜ ਸਕਦੇ ਸੀਗੇ ਉਹਨਾਂ ਨਾਲ, ਫੇਸ ਟਾਈਮ ਇਕੱਲਾ ਚੱਲਦਾ ਉੱਥੇ। ਅਤੇ ਪਰ ਉੱਥੇ ਮਤਲਬ ਫੇਸ ਟਾਈਮ ਉਹਨਾਂ ਕੋਲ ਆਈਫੋਨ ਨਹੀਂ ਸੀਗੇ, ਇਸ ਕਰਕੇ ਤਾਂ ਉਹਨਾਂ ਨਾਲ ਮਤਲਬ ਗੱਲਬਾਤ ਨਹੀਂ ਹੁੰਦੀ। ਹਾਂ, ਇੱਕ ਮੇਰਾ ਦੋਸਤ ਸੀਗਾ ਸਾਊਦੀ ਅਰਬ ਦਾ ਅਤੇ ਉਹਦੀ ਮੈਂ ਫੋਟੋ ਦਿਖਾ ਰਿਹਾ ਤੁਹਾਨੂੰ, ਮੈਂ ਵੀਡੀਓ ਲਾ ਦੂੰਗਾ ਨਾਲ ਨਾਲ। ਅਤੇ ਇਹ ਮੇਰਾ ਮਿੱਤਰ ਸੀਗਾ, ਇਹਦੇ ਨਾਲ ਵੀ ਕਦੇ ਕਦੇ ਗੱਲਬਾਤ ਹੋ ਜਾਂਦੀ ਹੈ। ਉਹ ਠੀਕ ਸੀਗੇ ਯਾਰ ਉਹ ਪਲ ਜਿੱਥੇ ਇਕੱਲੇ ਅਸੀਂ ਮਤਲਬ ਦੇਖ ਰਹੇ ਸੀ, ਇਕੱਲਾਪਨ ਮਹਿਸੂਸ ਕਰ ਰਹੇ ਸੀ, ਕਿਉਂਕਿ ਇਹ ਚੀਜ਼ ਕਦੇ ਕੱਟੀ ਨਹੀਂ ਸੀ ਜੇਲ੍ਹ ਵਗੈਰਾ, ਹੈ ਨਾ, ਅਤੇ ਉੱਥੇ ਮਿਲ ਗਏ ਸੀਗੇ। ਅਤੇ ਬਾਕੀ ਆਪਣਾ ਚਾਈਨਾ 'ਚ ਜਦੋਂ ਮੈਂ ਚਾਈਨਾ 'ਚ ਸੀਗਾ, ਸਾਊਥ ਕੋਰੀਆ ਤੋਂ ਪਹਿਲਾਂ ਮੈਂ ਚਾਈਨਾ 'ਚ ਸੀਗਾ, ਉੱਥੇ ਮੈਂ ਗੱਲ ਕਰਨੋਂ ਵੀ ਤਰਸਿਆ ਬਹੁਤ ਘਰਦਿਆਂ ਨਾਲ ਜਾਂ ਕਿਸੇ ਨਾਲ ਵੀ, ਉੱਥੇ ਕੁਛ ਵੀ ਨਹੀਂ ਚੱਲਿਆ। ਹਾਲਾਂਕਿ ਉਹਨਾਂ ਨੇ ਵਾਈਫਾਈ ਦਿੱਤਾ ਸੀਗਾ, ਹੋਟਲ ਵੀ ਵਧੀਆ ਸੀਗਾ, ਸਭ ਕੁਝ ਵਧੀਆ ਸੀਗਾ, ਲੇਕਿਨ ਆਪਾਂ ਕੁਝ ਯੂਜ਼ ਨਹੀਂ ਕਰ ਸਕਦੇ ਸੀਗੇ ਉੱਥੇ ਜਮਾਂ ਵੀ। ਉਹਨਾਂ ਵਾਲਾ ਸਭ ਕੁਝ ਡਾਊਨਲੋਡ ਕਰਨਾ ਪੈਂਦਾ, ਆਪਣੇ ਵਾਲਾ ਕੁਛ ਨਹੀਂ ਚੱਲਦਾ ਸੀਗਾ, ਕੁਛ ਵੀ ਨਹੀਂ ਚੱਲਦਾ ਸੀਗਾ ਜਮਾਂ ਵੀ। ਅਤੇ ਉੱਥੇ ਸਿਰਫ ਫੇਸ ਟਾਈਮ ਚੱਲਿਆ, ਉਹ ਵੀ ਕਿਸੇ ਨਾਲ ਆਈਫੋਨ ਕਿਉਂਕਿ ਕਿਸੇ ਕੋਲ ਘੱਟ ਹੀ ਨੇ, ਆਪਣੇ ਫੈਮਿਲੀ 'ਚ ਵੀ ਘੱਟ ਹੀ ਨੇ, ਅਤੇ ਬਹੁਤ ਘੱਟ ਮਤਲਬ ਅਸੀਂ ਕਮਿਊਨੀਕੇਸ਼ਨ ਕਰ ਸਕੇ ਉੱਥੇ। ਅਤੇ ਫਿਰ ਵੀ ਚਲੋ ਵਧੀਆ ਟਾਈਮ ਕੱਟਿਆ, ਚਾਈਨਾ ਬਹੁਤ ਵਧੀਆ ਸੀਗਾ। ਆਪਣੇ ਤੋਂ ਘੱਟੋ ਘੱਟ ਜ਼ਿਆਦਾ ਨਹੀਂ ਸੌ ਸਾਲ ਅੱਗੇ ਹੋਊਗਾ ਚਾਈਨਾ। ਅਤੇ ਮੈਂ ਵਿਸ਼ ਕਰੂੰਗਾ ਮੈਂ ਦੁਬਾਰਾ ਜਾਣ ਦੀ ਮਤਲਬ ਕੋਸ਼ਿਸ਼ ਕਰੂੰਗਾ, ਮੇਰਾ ਜੀਅ ਕਰਦਾ ਦੁਬਾਰਾ ਜਾਣ ਨੂੰ ਚਾਈਨਾ। ਅਸੀਂ ਉਸ ਟਾਈਮ ਬਹੁਤ ਘੱਟ ਘੁੰਮਿਆ ਯਾਰ, ਕਿਉਂਕਿ ਸਾਡਾ ਪਲਾਨ ਕੁਛ ਹੋਰ ਹਿਸਾਬ ਦਾ ਸੀਗਾ, ਉਹ ਮੈਂ ਤੁਹਾਨੂੰ ਅੱਗੇ ਅੱਗੇ ਵੀਡੀਓ 'ਚ ਦੱਸੂੰਗਾ ਅਸੀਂ ਕਿਉਂ ਨਹੀਂ ਘੁੰਮ ਪਾਏ। ਹੋਰ ਸਾਰੀਆਂ ਕੰਟਰੀਆਂ ਘੁੰਮੇ ਸੀ, ਚਾਈਨਾ ਕਿਉਂ ਨਹੀਂ ਘੁੰਮੇ, ਉਹਦੇ ਪਿੱਛੇ ਮੈਂ ਰੀਜ਼ਨ ਹੈ ਜਿਹੜਾ ਦੱਸੂੰਗਾ ਤੁਹਾਨੂੰ। ਵੀਡੀਓਜ਼ ਦੇ ਨਾਲ ਬਣੇ ਰਹੀਓ। ਅੱਜ ਪਹਿਲਾ ਵਲੋਗ ਆ ਤਿੰਨ ਸੌ ਪੈਂਹਠ ਦਿਨਾਂ ਦਾ ਜਿਹੜਾ ਚੈਲੰਜ ਆ ਅੱਜ ਤੁਹਾਡੇ ਭਾਈ ਨੇ ਐਕਸੈਪਟ ਕੀਤਾ ਅਤੇ ਅੱਜ ਪਹਿਲਾ ਵਲੋਗ ਆ ਤਿੰਨ ਸੌ ਪੈਂਹਠ ਦਿਨਾਂ ਦਾ। ਅਤੇ ਸਾਰੇ ਕਮੈਂਟ ਕਰਕੇ ਜਾਈਓ ਅੱਗੇ ਕਿਹੜੀ ਚੀਜ਼ ਦੇ ਆਪਾਂ ਵਲੋਗ ਪਾਈਏ। ਹਾਲਾਂਕਿ ਪਾਊਂਗਾ ਮੈਂ ਇਹਦੇ ਪਿੱਛੇ ਹੀ, ਜਿਹੜੇ ਆਪਾਂ ਮਤਲਬ ਮੈਂ ਬਾਹਰੇ ਗਿਆ ਸੀਗਾ, ਕਿਉਂ ਵਾਪਸ ਆ ਗਿਆ, ਕੀ ਚੀਜ਼ ਬਣੀ, ਇਹਦੇ ਪਿੱਛੇ ਹੀ ਮੈਂ ਜਿਹੜੇ ਹੈਗੇ ਨੇ ਵਲੋਗਸ ਹੋਰ ਪਾਊਂਗਾ। ਬਾਕੀ ਆਪਣੇ ਡੇਲੀ ਰੂਟੀਨ ਦੇ ਵੀ ਆਉਂਦੇ ਰਹਿਣਗੇ। ਅਤੇ ਇਹ ਚੀਜ਼ਾਂ ਯਾਰ ਮਿਸ ਜ਼ਰੂਰ ਹੋ ਗਈਆਂ, ਮੇਰੀ ਗਲਤੀ ਆ। ਬਹੁਤ ਕਮੈਂਟ ਆਉਂਦੇ ਨੇ ਵੀ ਤੂੰ ਯਾਰ ਮਿਸ ਕਰਤਾ, ਤੂੰ ਬਹੁਤ ਵਧੀਆ ਚੱਲ ਰਿਹਾ ਸੀਗਾ, ਵੀਡੀਓਜ਼ ਮਿਸ ਕਰਤੀਆਂ ਤੂੰ। ਮੇਰਾ ਹਾਲਾਂਕਿ ਪਹਿਲੀ ਵੀਡੀਓ 'ਤੇ ਮੋਨੀਟਾਈਜ਼ ਹੋਇਆ ਹੋਇਆ ਮੇਰਾ ਚੈਨਲ, ਤੁਸੀਂ ਦੋ ਹਜ਼ਾਰ ਇੱਕੀ ਦੀ ਵੀਡੀਓ ਚੈੱਕ ਕਰ ਲਓ ਸਭ ਤੋਂ ਨੀਚੇ ਜਾ ਕੇ, ਪਹਿਲੀ ਵੀਡੀਓ 'ਤੇ ਮੇਰਾ ਚੈਨਲ ਮੋਨੀਟਾਈਜ਼ ਹੋਇਆ ਹੋਇਆ ਅਤੇ ਮੇਰੇ ਫੋਲੋਅਰ ਬਹੁਤ ਜ਼ਿਆਦਾ ਵਧੀਆ ਹੋ ਗਏ, ਸਬਸਕ੍ਰਾਈਬਰ ਉਸ ਟਾਈਮ। ਹਾਲਾਂਕਿ ਜਿਹੜੇ ਬੰਦੇ ਅੱਜ ਵੀ ਮੈਂ ਚੈਨਲ ਕਈਆਂ ਦੇ ਵਿਜ਼ਿਟ ਕਰਦਾ, ਦੇਖਦਾ, ਉਹਨਾਂ ਦੇ ਮਤਲਬ ਮੋਨੀਟਾਈਜ਼ ਨਹੀਂ ਹੋਏ ਚੈਨਲ। ਅਤੇ ਅੱਜ ਵੀ ਜੇ ਕਿਸੇ ਦਾ ਮੋਨੀਟਾਈਜ਼ ਹੋ ਗਿਆ ਤਾਂ ਦੋ ਦੋ ਤਿੰਨ ਤਿੰਨ ਹਜ਼ਾਰ 'ਤੇ ਖੜ੍ਹੇ ਨੇ ਉਹ। ਅਤੇ ਰੱਬ ਨੇ ਬਹੁਤ ਵਧੀਆ ਮਤਲਬ ਚੀਜ਼ ਕੀਤੀ ਸੀ ਯਾਰ, ਅਤੇ ਤੁਹਾਡੀਆਂ ਦੁਆਵਾਂ ਨਾਲ ਬਹੁਤ ਵਧੀਆ ਸਿਸਟਮ ਹੋਇਆ ਸੀ। ਪਰ ਕਈ ਚੀਜ਼ਾਂ ਬਹੁਤ ਵਿਗੜ ਗਈਆਂ ਸੀ ਪਿੱਛੇ ਜਿਹੇ, ਦੋ ਸਾਲ ਹੋ ਗਏ, ਬਹੁਤ ਚੀਜ਼ਾਂ ਪੁੱਠੀਆਂ ਜਿਹੀਆਂ ਹੋ ਗਈਆਂ ਮੇਰੇ ਨਾਲ। ਅਤੇ ਮੈਂ ਆਪਣਾ ਜਿਹੜਾ ਹੈਗਾ ਸੀਗਾ, ਜਿਹੜਾ ਆਪਣਾ ਕੋਨਫੀਡੈਂਸ ਸੀਗਾ ਲੈਵਲ ਮੈਂ ਉਹ ਲੋਅ ਕਰਤਾ ਸੀਗਾ। ਬਟ ਹੁਣ ਤੁਹਾਡੇ ਕਮੈਂਟਸ ਪੜ੍ਹ ਕੇ, ਤੁਹਾਡੀਆਂ ਵੀਡੀਓਜ਼ 'ਤੇ ਜਿਹੜੇ ਕਮੈਂਟਸ ਆਉਂਦੇ ਨੇ ਉਹ ਦੇਖ ਕੇ ਮੈਂ ਦੁਬਾਰਾ ਤੋਂ ਮਤਲਬ ਸੋਚਿਆ ਯਾਰ ਕਿ ਜਦੋਂ ਯਾਰ ਮਿੱਤਰ ਇੰਨਾ ਪਿਆਰ ਕਰਦੇ ਨੇ, ਜਿਹੜੇ ਹੈਗੇ ਨੇ ਫੋਲੋਅਰਸ ਇੰਨਾ ਪਿਆਰ ਕਰਦੇ ਨੇ, ਤਾਂ ਮੈਂ ਉਹਨਾਂ ਲਈ ਕਿਉਂ ਨਹੀਂ ਕਰ ਸਕਦਾ। ਹਰੇਕ ਕਮੈਂਟ ਦੇ ਵਿੱਚ ਐਂ ਹੁੰਦਾ ਸੀਗਾ, ਭਾਈ ਵੀਡੀਓਜ਼ ਬਣਾ ਯਾਰ ਦੁਬਾਰਾ ਤੋਂ, ਤੇਰੇ ਬਲੌਗ ਬਹੁਤ ਵਧੀਆ ਹੁੰਦੇ ਨੇ, ਤੇਰਾ ਸਪਲੈਂਡਰ ਕਿੱਥੇ ਗਿਆ ਹੈ ਨਾ, ਤੇਰੀ ਗੱਡੀ ਕਿੱਥੇ ਗਈ, ਸਾਰੀਆਂ ਇਹ ਚੀਜ਼ਾਂ ਪੁੱਛਦੇ, ਲੈਂਸਰ ਕਿੱਥੇ ਗਈ। ਅਤੇ ਆਪਾਂ ਲਗਾਤਾਰ ਬਲੌਗਸ ਲੈ ਕੇ ਆਉਂਦੇ ਰਵਾਂਗੇ ਅਤੇ ਆਪਣੇ ਚੈਨਲ ਨਾਲ ਬਣੇ ਰਹੀਓ ਅਤੇ ਕਮੈਂਟ ਕਰਕੇ ਜ਼ਰੂਰ ਜਾਈਓ। ਜਿਹੜੇ ਯਾਰ ਮਿੱਤਰ ਪਿਆਰ ਕਰਦੇ ਨੇ ਦਿਲੋਂ, ਭਰਾ ਨੇ ਜਿਹੜੇ, ਜ਼ਰੂਰ ਕਮੈਂਟ ਕਰਕੇ ਜਾਈਓ ਅਤੇ ਅਗਲਾ ਬਲੌਗ ਕਿਵੇਂ ਦਾ ਹੋਵੇ ਅਤੇ ਕਿਹੜੇ ਟੋਪਿਕ 'ਤੇ ਹੋਵੇ। ਅਤੇ ਆਪਾਂ ਡੇਲੀ ਰੂਟੀਨ ਦੇ ਵੀ ਪਾਉਂਦੇ ਰਵਾਂਗੇ, ਕੋਈ ਚੱਕਰ ਨਹੀਂ ਹੈਗਾ। ਬਾਕੀ ਹੋਰ ਵਾਧੇ ਘਾਟੇ ਬਹੁਤ ਹੋ ਰਹੇ ਜ਼ਿੰਦਗੀ 'ਚ, ਉਹ ਵੀ ਤੁਹਾਨੂੰ ਮੈਂ ਦੱਸੂਗਾ। ਅਤੇ ਇੰਸਟਾਗ੍ਰਾਮ 'ਤੇ ਹੀ ਵੀਡੀਓਜ਼ ਆਉਂਦੀਆਂ ਰਹਿਣਗੀਆਂ ਸ਼ਾਇਰੀ ਵਾਲੀਆਂ, ਉਹ ਵੀ ਮੈਂ ਟਰਾਈ ਕਰਦਾ ਡੇਲੀ ਪਾਇਆ ਕਰੂੰਗਾ ਹੁਣ। ਅਤੇ ਆਪਾਂ ਯਾਰ ਮਤਲਬ ਕੰਟੀਨਿਊ ਹੁੰਦੇ ਹਾਂ, ਡੇਲੀ ਆਪਾਂ ਜੁੜਦੇ ਹਾਂ ਦੁਬਾਰਾ ਤੋਂ ਉਹੀ ਚੀਜ਼ ਦੇ ਨਾਲ ਜੁੜਦੇ ਹਾਂ। ਸਾਰੇ ਯਾਰ ਮਿੱਤਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਜਾਂਦੇ ਜਾਂਦੇ ਆਪਣਾ ਪਿਆਰਾ ਜਿਹਾ ਕਮੈਂਟ ਕਰਕੇ ਜਾਇਓ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ ਚੈਨਲ ਸਬਸਕ੍ਰਾਈਬ ਕਰਕੇ। ਹੁਣ ਡੇਲੀ ਵੀਡੀਓਜ਼ ਆਉਂਦੀਆਂ ਰਹਿਣਗੀਆਂ। ਅੱਜ ਪਹਿਲਾ ਦਿਨ ਹੈ, ਤਿੰਨ ਸੌ ਪੈਂਹਠ ਦਿਨਾਂ ਦਾ ਚੈਲੰਜ ਕੀਤਾ ਤੁਹਾਡੇ ਭਾਈ ਨੇ, ਦੇਖੋ ਪੂਰਾ ਹੋਊਗਾ ਕਿ ਨਾ। ਅਤੇ ਬਣੇ ਰਹੀਓ ਵੀਡੀਓ ਨਾਲ। ਲਵ you ਤੁਹਾਨੂੰ ਸਾਰਿਆਂ ਨੂੰ ਯਾਰ। ਅਤੇ ਇਹ ਚੀਜ਼ ਵਾਸਤੇ ਮਾਫੀ ਤੁਹਾਡੇ ਤੋਂ ਹੀ ਮੰਗਦਾ ਮੈਂ। ਚਲੋ ਮੇਰੇ ਤੋਂ ਉੱਥੇ ਖਾਧਾ ਗਿਆ ਸੀ ਨਾ, ਅਣਜਾਣੇ ਅਣਜਾਣੇ 'ਚ ਖਾਧਾ ਗਿਆ ਸੀਗਾ, ਉਹ ਮੈਂ ਵੀਡੀਓ ਤੁਹਾਨੂੰ ਦਿਖਾ ਵੀ ਦਿੱਤੀ, ਕਿਉਂਕਿ ਮੈਂ ਉੱਥੇ ਦੇਖਿਆ ਤੱਕ ਨਹੀਂ ਸੀਗਾ ਪੈਕੇਟ 'ਤੇ ਵੀ ਕੀ ਚੀਜ਼ ਸੀ ਕੀ ਨਹੀਂ ਸੀਗੀ। ਇਸ ਕਰਕੇ ਚਲੋ ਅੱਗੇ ਤੋਂ ਆਪਾਂ ਬਹੁਤ ਮਤਲਬ ਧਿਆਨ ਰੱਖਾਂਗੇ ਇਹ ਚੀਜ਼ਾਂ ਦਾ। ਅਤੇ ਸਾਰੇ ਯਾਰ ਮਿੱਤਰ ਵੀਡੀਓ ਨੂੰ ਲਾਈਕ ਕਰਕੇ ਜਾਇਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਬੈਲ ਆਈਕਨ ਦਬਾਉਣਾ ਨਾ ਭੁੱਲਣਾ ਅਤੇ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ। ਅਤੇ ਜੇ ਇੰਸਟਾ 'ਤੇ ਨਹੀਂ ਫੋਲੋ ਕੀਤਾ ਤੁਸੀਂ, ਸੈਣੀ ਪੀ ਵੀ ਤੇਰਾਂ ਆਪਣਾ ਅਕਾਊਂਟ ਹੈ ਅਤੇ ਆਪਾਂ ਸ਼ਾਇਰੀ ਵਗੈਰਾ ਪਾਉਂਦੇ ਹਾਂ, ਤੁਹਾਨੂੰ ਆਲਰੇਡੀ ਪਤਾ ਹੈ, ਅਤੇ ਉੱਥੇ ਜਾ ਕੇ ਆਪਣਾ ਚੈਨਲ ਜ਼ਰੂਰ ਫੋਲੋ ਕਰ ਲਿਓ ਅਤੇ ਬਾਕੀ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Love you all, take care, bye bye.
There's nobody else.